ਸਾਰਗ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ।
ਮਹਾਰਾਜ ਅੱਗੇ ਅਰਦਾਸ ਕਰਦੇ ਰਹਿੰਦੇ ਆ, ਹੇ ਮੇਰੇ ਪਿਆਰੇ ਗੁਰੂ ਅਕਾਲ, ਹੇ ਹਰੀ, ਆਪਦੇ ਹਰੇ ਭਰੇ ਕਰਨ ਵਾਲਾ ਜੋ ਨਾਮ ਹੈ, ਸਭਨਾਂ ਨੂੰ ਹਰਿਆਵਲਤਾ ਚੇਤਨ ਸੱਤਾ ਨਾਲ ਕਰਨ ਵਾਲਾ ਹੈ, ਉਹ ਆਪਦਾ ਨਾਮ ਮੇਰੇ ਪਿਆਰੇ ਜੀ ਬਖਸ਼ੋ।
ਜਿਨ ਊਪਰ ਗੁਰਮੁਖ ਮਨ ਮਾਨਿਆ,
ਜਿਨ੍ਹਾਂ ਦੇ ਉੱਪਰ ਮੁਖੀ ਸਤਿਗੁਰਾਂ ਦਾ ਮਨ ਮੰਨ ਗਿਆ ਕਿ ਠੀਕ ਹੈ, ਉਹਨਾਂ ਦੇ ਕਾਰਜ ਮੁਖੀ ਸਤਿਗੁਰੂ ਗੁਰਮੁਖ ਕਲ ਵਿੱਚ ਪ੍ਰਗਟ ਹੋਆ ਸਵਾਰ ਦਿੱਤੇ ਹਨ ਕਾਰਜ ਪਰਮਾਰਥ ਦੇ ਵਿਹਾਰ ਦੇ।
ਤਿਨ ਕੇ ਕਾਜ ਸਵਾਰੇ। ਰਹਾਉ। ਜੋ ਜਨ ਦੀਨ ਭਏ ਗੁਰ ਆਗੈ,
ਜਿਹੜੇ ਜਨ ਭਾਈ ਬਾਹਲੇ ਦੀਨ ਗਰੀਬੀ ਦੇ ਨਾਲ, ਅਧੀਨਗੀ ਨਾਲ, ਸਰਧਾ ਦੇ ਨਾਲ ਗੁਰੂ ਸਾਹਿਬ ਦੇ ਅੱਗੇ ਨਰਮ ਹੋਏ ਐ, ਉਹਨਾਂ ਦੇ ਸਤਿਗੁਰਾਂ ਨੇ ਜੰਮਣ ਮਰਨ ਦੇ ਦੁੱਖ ਸਾਰੇ ਹੀ ਮੇਟ ਦਿੱਤੇ ਹਨ।
ਤਿਨ ਕੇ ਦੂਖ ਨਿਵਾਰੇ। ਅਨ ਦਿਨ ਭਗਤ ਕਰਹਿ ਗੁਰ ਆਗੈ,
ਸਤਿਗੁਰਾਂ ਦੇ ਅੱਗੇ ਰਾਤ ਦਿਨੇ ਪ੍ਰੇਮਾ ਭਗਤੀ ਕਰਦੇ ਹਨ ਉਹ ਗੁਰਮੁਖ।
ਗੁਰ ਕੈ ਸ਼ਬਦ ਸਵਾਰੇ।
ਸਤਿਗੁਰਾਂ ਦੇ ਸ਼ਬਦ ਦੁਆਰਾ ਉਹਨਾਂ ਨੇ ਆਪਣੇ ਜੀਵਨ ਸਵਾਰ ਲਏ ਹਨ।
ਹਿਰਦੈ ਨਾਮ ਅੰਮ੍ਰਿਤ ਰਸ ਰਸਨਾ,
ਜਿਨ੍ਹਾਂ ਦੇ ਸਾਧ ਸੰਗਤ ਜੀ ਹਿਰਦੇ 'ਚ ਨਾਮ ਵਸਿਆ ਹੈ, ਅੰਮ੍ਰਿਤ ਰਸ ਮਨ 'ਚ ਵੀ ਹੈ, ਰਸਨਾ 'ਚ ਵੀ ਉਹਨਾਂ ਨੂੰ ਨਾਮ ਰਸ ਦਾ ਰਸ ਹੈ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਕਹੋ ਕਬੀਰ ਜਾਣੇਗਾ ਸੋਏ ਹਿਰਦੇ ਰਾਮ ਮੁਖ ਰਾਮੈ ਹੋਏ।
ਰਸ ਗਾਵਹਿ ਰਸ ਵਿਚਾਰੇ।
ਉਹ ਰਸ ਪ੍ਰੇਮ ਨਾਲ ਮਹਾਰਾਜ ਦੇ ਜਸ ਨੂੰ ਗਾਉਂਦੇ ਹੈ ਤੇ ਰਸ ਪ੍ਰੇਮ ਦੀ ਆਨੰਦ ਸਰੂਪ ਦੀ ਵਿਚਾਰ ਕਰਦੇ ਹਨ, ਜੋ ਸਾਰਿਆਂ 'ਚ ਰਸ ਰੂਪ ਹੈ।
ਗੁਰ ਪ੍ਰਸਾਦ ਅੰਮ੍ਰਿਤ ਰਸ ਚੀਨਾ,
ਇਹ ਸਤਿਗੁਰਾਂ ਦੀ ਕਿਰਪਾ ਕਰਕੇ
ਗੁਰ ਪ੍ਰਸਾਦ ਅੰਮ੍ਰਿਤ ਰਸ ਚੀਨਿਆ।
ਉਹਨਾਂ ਨੂੰ ਗੁਰਾਂ ਦੀ ਕਿਰਪਾ ਕਰਕੇ ਅੰਮ੍ਰਿਤ ਬ੍ਰਹਮਾਨੰਦ ਰਸ ਨੂੰ ਜਾਣ ਲਿਆ ਹੈ।
ਕੋਈ ਪਾਵਹਿ ਮੋਖ ਦੁਆਰੇ।
ਉਹ ਮਹਾਂਪੁਰਖ ਦੁਆਰੇ ਸੰਸਾਰ 'ਚ ਹੀ ਮੁਕਤੀ ਪਾ ਲੈਂਦੇ ਹੈ, ਦੁਆਰਿਆਂ ਵਾਲੇ ਸਰੀਰ ਤੋਂ ਮੁਕਤੀ ਪਾ ਲੈਂਦੇ ਹੈ, ਮੁਕਤੀ ਦੇ ਦੁਆਰੇ ਬ੍ਰਹਮ ਗਿਆਨ ਨੂੰ ਪਾ ਲੈਂਦੇ ਹਨ।
ਸਤਿਗੁਰ ਪੁਰਖ ਅਚਲ ਅਚੱਲਾ ਮਤ,
ਸਤਿਗੁਰੂ ਸਾਹਿਬ ਜੀ ਆਪ ਪੂਰਨ ਅਚਲ ਹਨਗੇ, ਅਚਲ ਮੂਰਤਨ ਬਹੁ ਪ੍ਰਕਾਸ਼ ਰੂਪ। ਤੇ ਜਿਹੜੀ ਮਹਾਰਾਜ ਦੀ ਮੱਤ ਆ ਇਹ ਵੀ ਅਚਲ ਵਾ, ਚੱਲਣ ਤੋਂ ਰਹਿਤ ਹੈ, ਸਦਾ ਇੱਕ ਰਸ ਰਹਿਣ ਵਾਲੀ ਹੈ, ਜੋ ਗੁਰਾਂ ਦੀ ਸਿੱਖਿਆ ਮਤ ਧਾਰਨ ਕਰਦੇ ਆ।
ਜਿਸ ਦ੍ਰਿੜਤਾ ਨਾਮ ਆਧਾਰੇ,
ਉਹਨਾਂ ਦੀ ਬੁੱਧ ਜਗਿਆਸੂਆਂ ਦੀ ਵੀ ਅਚਲ ਹੋ ਗਈ ਸਿੱਖਾਂ ਦੀ, ਜਿਸ ਦੇ ਅੰਦਰ ਦ੍ਰਿੜਤਾ ਮਹਾਰਾਜ ਦੇ ਨਾਮ ਦੇ ਆਸਰੇ ਦੀ ਪਕਿਆਈ ਆ ਗਈ ਹੈ, ਕਦੇ ਭੁਲਾਉਂਦੇ ਨਹੀਂ।
ਨਾਮ ਆਧਾਰੇ।
ਉਹਨਾਂ ਦੀ ਬੁੱਧ ਵੀ ਅਚਲ ਹੋ ਗਈ ਮਹਾਰਾਜ ਦੀ ਕਿਰਪਾ ਕਰਕੇ।
ਤਿਸ
ਉਹ ਚਲਾਇਮਾਨ ਨਹੀਂ ਹੁੰਦੀ, ਖਿਣ ਭੰਗਰ ਪਦਾਰਥਾਂ 'ਚ ਬੁੱਧੀ ਲੱਗ ਕਰਕੇ ਜਿਹੜੀ ਹੈ ਇਸ ਪ੍ਰਕਾਰ ਆਵਾਗਾਉਣ 'ਚ ਨਹੀਂ ਫਿਰਦੀ।
ਤਿਸ ਆਗੈ ਜੀਉ ਦੇਵ ਆਪਣਾ,
ਉਹਨਾਂ ਸਤਿਗੁਰਾਂ ਦੇ ਅੱਗੇ ਆਪਣੀ ਜ਼ਿੰਦਗੀ ਕੁਰਬਾਨ ਕਰ ਦਈਏ।
ਹਉ ਸਤਿਗੁਰ ਕੈ ਬਲਿਹਾਰੀ।
ਅਸੀਂ ਤਾਂ ਸਤਿਗੁਰੂ ਮਹਾਰਾਜ ਸਦੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਮਨਮੁਖ ਭ੍ਰਮ ਦੂਜੈ ਭਾਇ ਲਾਗੈ,
ਜਿਹੜੇ ਮਨਮੁਖ ਲੋਕ ਆ ਭਰਮ ਕੇ ਦੁਆਇਤ ਭਾਅ 'ਚ ਲੱਗ ਰਹੇ ਆ।
ਮਨਮੁਖ ਭ੍ਰਮ ਦੂਜੈ ਭਾਇ ਲਾਗੇ,
ਉਹ ਲੱਗ ਗਏ ਹਨ ਦ્વੈਤ ਭਾਅ 'ਚ ਭਰਮ ਕਰਕੇ ਮਹਾਰਾਜ ਤੇ ਸੰਸਾ ਰੱਖਦੇ ਹੈ।
ਅੰਤਰ ਅਗਿਆਨ ਗੁਬਾਰੇ।
ਉਹਨਾਂ ਦੇ ਅੰਦਰ ਅਗਿਆਨ ਦਾ ਗੁਬਾਰ ਗਾੜਾ ਹਨੇਰਾ ਪਿਆ ਹੋਇਆ ਹੈ।
ਸਤਿਗੁਰ ਦਾਤਾ ਨਦਰ ਨਾ ਆਵੈ,
ਸਤਿਗੁਰੂ ਸਾਹਿਬ ਦਾਤੇ ਹੈ, ਉਹਨਾਂ ਦੀ ਸਾਖਤਾਂ ਦੀ ਨਿਗਾਹ 'ਚ ਹੀ ਨਹੀਂ ਆਉਂਦੇ ਹਨ।
ਨਾ ਉਰਵਾਰ ਨਾ ਪਾਰੇ।
ਉਹਨਾਂ ਦਾ ਨਾ ਲੋਕ ਸੁਧਰਦਾ, ਨਾ ਪਾਰ ਪਰਲੋਕ ਸੁਧਰਦਾ ਹੈ।
ਸਰਬੇ ਘਟ
ਧੋਬੀਆ ਕੋ ਕੁੱਤਾ ਜੈਸੇ ਘਰ ਕੋ ਨਾ ਘਾਟ ਕੋ।
ਸਰਬੇ ਘਟ ਘਟ ਰਵਿਆ ਸੁਆਮੀ,
ਸਾਰਿਆਂ ਘਟਾਂ ਘਟਾਂ 'ਚ ਸਰਵ ਕਾ ਮਾਲਕ ਵਿਆਪਕ ਹੋ ਰਿਹਾ ਹੈ।
ਸਰਬ ਕਲਾ ਕਲ ਧਾਰੇ।
ਸਾਰੀਆਂ ਕਲਾ ਸ਼ਕਤੀਆਂ ਦਾ ਮਾਲਕ ਹੈ ਤੇ ਕਲ ਸ਼ਾਂਤੀ ਵੀ ਉਹੀ ਧਾਰਨ ਕਰਾਉਂਦਾ ਹੈ। ਸਾਰੀਆਂ ਕਲਾ ਨੂੰ ਸ਼ਕਤੀਆਂ ਦਾ ਮਾਲਕ ਹੈ। ਇਹ ਸਾਰੀ ਸ੍ਰਿਸ਼ਟੀ ਆਪਦੀ ਕਲਾ 'ਚ ਹੀ ਧਾਰਨ ਕੀਤੀ ਹੈ। ਜਿਵੇਂ ਜਿਵੇਂ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਉਸੇ ਦੀ ਕਲਾ ਦੇ ਨਾਲ ਹੀ ਸਭ ਧਾਰੇ ਹੋਇਆ ਬ੍ਰਹਮੰਡ ਖੰਡ।
ਨਾਨਕ ਦਾਸਨ ਦਾਸ ਕਹਿਤ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਮਹਾਰਾਜ ਦੇ ਦਾਸਾਂ ਦੇ ਦਾਸ ਬਣ ਕੇ ਬਚਨ ਕਹਿੰਦੇ ਹਾਂ।
ਕਰ ਕਿਰਪਾ ਲੇਹੁ ਉਬਾਰੇ।
ਬੇਨਤੀ ਕਰੀਏ ਕਿ ਮਹਾਰਾਜ ਕਿਰਪਾ ਕਰਕੇ ਸਾਨੂੰ ਬਚਾ ਲਓ, ਕਿਰਪਾ ਕਰੋ ਜੀ।
ਸਾਰਗ ਮਹੱਲਾ ਚੌਥਾ। ਗੋਬਿੰਦ ਕੀ ਐਸੀ ਕਾਰ ਕਮਾਏ,
ਹੇ ਭਾਈ ਗੋਬਿੰਦ ਪਰਮੇਸ਼ਰ ਦੀ ਇਹੀ ਜੀ ਭਗਤੀ ਰੂਪ ਕਾਰ ਕਮਾਉਣਾ ਕਰ।
ਜੋ ਕਿਛ ਕਰੇ ਸੋ ਸਤ ਕਰ ਮਾਨਹੁ।
ਜੋ ਮਹਾਰਾਜ ਕਰ ਰਹੇ ਉਹਨੂੰ ਸੱਚਾ ਕਰਕੇ ਮੰਨਣਾ ਕਰ, ਮਨ ਦੀ ਮਤ ਛੱਡ ਦੇ।
ਗੁਰਮੁਖ ਨਾਮ ਰਹੋ ਲਿਵ ਲਾਏ।
ਅਤੇ ਗੁਰਮੁਖ ਬਣ ਕੇ ਜਿਹੜਾ ਮਨ ਹੈ ਭਰਮ ਚ ਨਾ ਰੁੜੇ, ਨਾਮ ਚ ਲਿਵ ਲਾ ਕੇ ਰੱਖੋ, ਫਿਰ ਟਿਕਿਆ ਰਹੇਗਾ।
ਰਹਾਉ। ਗੋਬਿੰਦ ਪ੍ਰੀਤ ਲੱਗੀ ਅਤ ਮੀਠੀ,
ਜਿਨ੍ਹਾਂ ਦੇ ਅੰਦਰ ਗੋਬਿੰਦ ਪਰਮੇਸ਼ਰ ਦੀ ਪ੍ਰੀਤੀ ਬਾਹਲੀ ਮਿੱਠੀ ਪਿਆਰੀ ਲੱਗ ਆਈ ਹੈ,
ਅਵਰ ਵਿਸਰ ਸਭ ਜਾਏ।
ਉਹਨਾਂ ਦੀਆਂ ਹੋਰ ਪ੍ਰੀਤੀਆਂ ਸਭ ਭੁੱਲ ਜਾਂਦੀਆਂ ਹਨ।
ਅਨਦਿਨ ਰਹਸ ਭਇਆ ਮਨ ਮਾਨਿਆ,
ਮਨ ਜਦੋਂ ਮੰਨ ਗਿਆ, ਰਾਤ ਨੇ ਰਸ ਆਨੰਦ ਪ੍ਰਾਪਤ ਹੋ ਗਿਆ, ਰਸ ਸਿਧਾਂਤ ਨੂੰ ਪਾ ਲਿਆ।
ਜੋਤੀ ਜੋਤ ਮਿਲਾਏ।
ਜੋਤੀ ਰੂਪ ਪਰਮੇਸ਼ਰ ਵਿੱਚ ਜੋਤ ਪਰਤਕ ਜੋਤ ਮਹਾਰਾਜ ਮੇਲ ਲਈ ਹੈ।
ਜਬ ਗੁਣ ਗਾਏ ਤਬ ਹੀ ਮਨ ਤ੍ਰਿਪਤੈ,
ਜਦੋਂ ਸਾਧ ਸੰਗਤ ਜੀ ਮਹਾਰਾਜ ਦੇ ਗੁਣ ਗਾਈਦੇ ਉਦੋਂ ਹੀ ਮਨ ਨੂੰ ਰੱਜ ਆਉਂਦਾ ਹੈ।
ਸ਼ਾਂਤ ਵਸੈ ਮਨ ਆਏ।
ਅਤੇ ਜਿਹੜੇ ਅਧਿਕਾਰੀ ਗਾਹਾਂ ਸਰਵਣ ਕਰਦੇ ਉਹਨਾਂ ਦੇ ਮਨ 'ਚ ਮੰਨਣ ਕਰਨ ਵਾਲਿਆਂ ਦੇ ਵੀ ਸ਼ਾਂਤੀ ਆ ਵਸਦੀ ਹੈ।
ਗੁਰ ਕਿਰਪਾਲ ਭਏ ਤਬ ਪਾਇਆ,
ਸਤਿਗੁਰੂ ਸਾਹਿਬ ਜਦੋਂ ਕਿਰਪਾਲੂ ਹੋਏ ਤਾਂ ਇਹ ਦਾਤ ਨੂੰ ਪਾਇਆ ਹੈ।
ਹਰ ਚਰਨੀ ਚਿਤ ਲਾਏ।
ਹਰੀ ਅਕਾਲ ਪੁਰਖ ਦੇ ਪਵਿੱਤਰ ਚਰਨਾਂ ਕੋਲਾਂ ਚਿੱਤ ਨੂੰ ਜੋੜਿਆ ਹੈ।
ਮਤ ਪਰਗਾਸ ਭਈ ਹਰ ਧਿਆਇਆ,
ਜਿਨ੍ਹਾਂ ਨੂੰ ਪਰਮੇਸ਼ਰ ਨੂੰ ਧਿਆਨ, ਉਹਨਾਂ ਦੀ ਬੁੱਧੀ ਗਿਆਨ ਦੇ ਪ੍ਰਕਾਸ਼ ਸਹਿਤ ਹੋ ਗਈ ਹੈ।
ਗਿਆਨ ਤਤ ਲਿਵ ਲਾਏ।
ਉਹ ਗਿਆਨ ਜੋ ਤਤ ਸਰੂਪ ਹੈ ਵਾਸਤਵ ਅਸਲੀ, ਉਹਦੇ 'ਚ ਲਿਵ ਲਾ ਲਈ ਹੈ ਉਹਨਾਂ ਨੇ।
ਆਂਤਰ ਜੋਤ ਪ੍ਰਗਟੀ ਮਨ ਮਾਨਿਆ,
ਜਿਨ੍ਹਾਂ ਦਾ ਮਨ ਮੰਨ ਗਿਆ, ਅੰਦਰ ਮਹਾਰਾਜ ਦੀ ਜੋਤ ਪ੍ਰਗਟ ਹੋਇਆ ਹੀ ਹੈ।
ਹਰ ਸਹਿਜ ਸਮਾਧ ਲਗਾਏ।
ਹਰੀ 'ਚ ਸੁਤੇ ਹੀ ਉਹ ਬਿਰਤੀ ਲਾਉਣ ਰੂਪ ਸਮਾਧੀ ਲਾ ਕੇ ਰੱਖਦੇ ਹਨ।
ਹਿਰਦੈ ਕਪਟ ਨਿਤ ਕਪਟ ਕਮਾਵਹਿ,
ਜਿਨ੍ਹਾਂ ਪੁਰਖਾਂ ਦੇ ਵਿੱਚ ਸਾਧ ਸੰਗਤ ਜੀ ਛਲ ਹੈ, ਉਹ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾ ਨਹੀਂ ਸਕਦੇ, ਹਰ ਵਾਰ ਛਲ ਫਰੇਬ ਠੱਗੀਆਂ ਹੀ ਕਰਦੇ ਰਹਿੰਦੇ ਐ।
ਮੁਖੋਂ ਹਰ ਹਰ ਸੁਣਾਏ।
ਤੇ ਮੁਖੋਂ ਲੋਕਾਂ ਨੂੰ ਹਰ ਹਰ ਨਿਤ ਰਸਨਾ ਕਹਿਆ ਕਿਛੁ ਨ ਜਾਣੀ, ਲੋਕਾਂ ਨੂੰ ਠੱਗਣ ਵਾਸਤੇ ਸੁਣਾ ਰਹੇ ਐ।
ਅੰਤਰ ਲੋਭ ਮਹਾ ਗੁਬਾਰਾ,
ਅੰਦਰ ਲਾਲਚ ਪਦਾਰਥਾਂ ਦਾ ਬੜਾ ਭਾਰੀ ਹਨੇਰਾ ਪਿਆ ਹੋਇਆ ਅਗਿਆਨ ਦਾ।
ਤੋਹ ਕੂਟੈ ਦੁਖ ਖਾਏ।
ਉਹ ਸਾਧ ਸੰਗਤ ਜਿਵੇਂ ਕੋਈ ਫੂਸ ਨੂੰ ਕੁੱਟੀ ਜਾਵੇ ਤੇ ਦਾਣੇ ਨਾ ਵਿੱਚ ਹੋਣ, ਇਉਂ ਸਕਾਮ ਕਰਮਾਂ ਰੂਪੀ ਫੂਸ ਨੂੰ ਕੁੱਟਦੇ ਐ, ਜੰਮਣ ਮਰਨ ਦਾ ਦੁੱਖ ਹੀ ਖਾਣਗੇ, ਭੋਗਣਗੇ।
ਜਬ ਸੋ ਪ੍ਰਸੰਨ ਭਏ ਪ੍ਰਭ ਮੇਰੇ,
ਜਦੋਂ ਮੇਰੇ ਪ੍ਰਭੂ ਅਕਾਲ ਪੁਰਖ ਜੀ ਭਲੀ ਪ੍ਰਕਾਰ ਪ੍ਰਸੰਨ ਹੋਏ, ਉਦੋਂ ਗੁਰਮੁਖਾਂ ਦੀ ਸੰਗਤ ਦਾ ਪ੍ਰੇਮ ਦਾ ਪਰਚਾ ਮਾਰਨ ਲਾ ਦਿੱਤਾ।
ਗੁਰਮੁਖ ਪਰਚਾ ਲਾਏ। ਨਾਨਕ ਨਾਮ ਨਿਰੰਜਨ ਪਾਇਆ,
ਸਤਿਗੁਰੂ ਜੀ ਕਹਿੰਦੇ ਨਿਰੰਜਨ ਸੁੱਧ ਸਰੂਪ ਦੇ ਨਾਮ ਨੂੰ ਉਹਨਾਂ ਨੂੰ ਪਾ ਲਿਆ ਹੈ।
ਨਾਮ ਜਪਤ ਸੁਖ ਪਾਏ।
ਮਹਾਰਾਜ ਦਾ ਨਾਮ ਜਪਦੇ ਆ ਜਿਹੜੇ ਸੁੱਖ ਪਾਉਂਦੇ, ਅੱਗੇ ਨੂੰ ਵੀ ਜਿਹੜੇ ਜਪਣਗੇ ਸੁੱਖ ਪਾਉਣਗੇ।
ਸਾਰਗ ਮਹੱਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੀ,
ਹੇ ਭਾਈ, ਸਾਡਾ ਮਨ ਤਾਂ ਰਾਮ ਦੇ ਨਾਮ ਵਿੱਚ ਮੰਨ ਗਿਆ ਹੈ, ਇਸ ਕਰਕੇ ਮਨ ਹੁਣ ਮਾਨਨੀਕ ਹੋ ਗਿਆ ਹੈ। ਇਹ ਪੂਜਨੀਕ ਜੋ ਰਾਮ ਹੈ ਨਾ, ਉਸ ਦੇ ਵਿੱਚ ਸਾਡਾ ਮਨ ਮੰਨ ਗਿਆ ਹੈ। ਇਹ ਮਨ ਜਦੋਂ ਗੁਰਾਂ ਦੀ ਸਿੱਖਿਆ ਮੰਨਣਾ ਕੀਤੀ ਹੈ,
ਮੇਰਾ ਹੀਅਰੈ ਸਤਿਗੁਰ ਪ੍ਰੀਤ ਲਗਾਈ।
ਇਹ ਸਾਡੇ ਹਿਰਦੇ 'ਚ ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਪ੍ਰੀਤੀ ਲਾਤੀ ਹੈ।
ਮਨ ਹਰ ਹਰ ਕਥਾ ਸੁਖਾਨੀ।
ਸਾਡੇ ਮਨ 'ਚ ਹਰ ਹਰ ਪਰਮੇਸ਼ਰ ਦੇ Simran ਜਿਹੜਾ ਕਰਨਾ ਹੈ, ਉਚਾਰਨਾ ਹੈ, ਇਹੋ ਹੀ ਸਰੂਪ ਦੀ ਕਥਾ ਹੈ। ਇਹ ਸੁਖਾਗੀ ਚੰਗੀ ਲੱਗਿਆਈ ਹੈ।
ਰਹਾਉ। ਦੀਨ ਦਇਆਲ ਹੋ ਹੋਵੋ ਜਨ ਊਪਰ,
ਬੇਨਤੀਆਂ ਕਰਦੇ ਰਹਿੰਦੇ ਹਾਂ, ਹੇ ਮਹਾਰਾਜ, ਗਰੀਬਾਂ ਤੇ ਦਿਆਲਤਾ ਕਰਨ ਵਾਲੇ, ਅਸੀਂ ਵੀ ਦੀਨ ਹਾਂ, ਸਾਡੇ ਜਨਾਂ ਤੇ ਦਿਆਲੂ ਹੋਵੋ ਜੀ।
ਜਨ ਦੇਵ ਹੋ ਅਕਥ ਕਹਾਣੀ।
ਹੇ ਮਹਾਰਾਜ, ਆਪਦੇ ਜਨਾਂ ਦੇ ਤਾਈਂ ਜਿਵੇਂ ਬਖਸ਼ੀ ਹੈ ਨਾ ਕਹਿਣ ਤੋਂ ਰਹਿਤ ਕਥਾ ਇਹ ਸਰੂਪਾਨੰਦ ਦੀ, ਇਵੇਂ ਸਾਨੂੰ ਵੀ ਬਖਸ਼ੋ ਮਹਾਰਾਜ ਸਰੂਪ ਲੱਖਣਾਂ ਦੀ ਅਕਥ ਕਹਾਣੀ ਜੋ ਹੈ ਸ਼ਕਤੀ ਬਿਰਤੀ ਕਰਕੇ ਕਹੀ ਨਹੀਂ ਜਾਂਦੀ।
ਸੰਤ ਜਨਾ ਮਿਲ ਹਰ ਰਸ ਪਾਇਆ,
ਜਿਨ੍ਹਾਂ ਜਿਨ੍ਹਾਂ ਨੂੰ ਸੰਤਾਂ ਜਨਾਂ ਦੇ ਨਾਲ ਮਿਲਾਪ ਕੀਤਾ ਹੈ, ਉਹਨਾਂ ਜਨਾਂ ਹਰੀ ਤੇਰੇ ਰਸ ਪ੍ਰੇਮ ਆਨੰਦ ਨੂੰ ਪਾਇਆ ਹੈ।
ਹਰ ਮਨ ਤਨ ਮੀਠ ਲਗਾਨੀ।
ਉਹਨਾਂ ਦੇ ਮਨ 'ਚ ਹਰੀ ਤੇਰੇ ਨਾਮ ਦੀ ਪ੍ਰੀਤੀ ਮਿੱਠੀ ਲੱਗ ਆਈ ਹੈ।
ਹਰ ਕੈ ਰੰਗ ਰਤੇ ਬੈਰਾਗੀ,
ਜੋ ਹਰੀ ਤੇਰੇ ਪ੍ਰੇਮ ਰੰਗ 'ਚ ਰਤੇ ਪੂਰਨ ਵਿਰਾਗਵਾਨ ਮਹਾਤਮਾ ਹਨ,
ਜਿਨ ਗੁਰਮਤਿ ਨਾਮ ਪਛਾਨੀ।
ਜਿਨ੍ਹਾਂ ਨੇ ਗੁਰਮਤਿ ਦੁਆਰਾ ਨਾਮ ਦੀ ਪਛਾਣ ਕੀਤੀ ਹੈ, ਨਾਮੀ ਨੂੰ ਪਛਾਣ ਲਿਆ ਹੈ,
ਪੁਰਖੈ ਪੁਰਖ ਮਿਲਿਆ ਸੁਖ ਪਾਇਆ,
ਉਹਨਾਂ ਨੂੰ ਪੁਰਖ ਜੀਵ ਪੁਰਖ ਪੂਰਨ ਸਤਿਗੁਰਾਂ ਦੇ ਨਾਲ ਮਿਲ ਗਏ। ਪੁਰਖ ਜੀਵ ਆਤਮਾ ਪੁਰਖ ਈਸ਼ਰ ਨਾਲ ਮਿਲ ਗਿਆ। ਤੁੰਗ ਪਦ ਦਾ ਲੱਖ ਤਤ ਪਦ ਦੇ ਲੱਖ ਅਰਥ ਨਾਲ ਮਿਲ ਗਿਆ, ਸੁਖ ਸਰੂਪ ਨੂੰ ਪਾ ਲਿਆ।
ਸਭ ਚੂਕੀ ਆਵਣ ਜਾਨੀ।
ਉਹਨਾਂ ਦੀ ਜਿਹੜੀ ਆਉਣ ਜਾਣੀ ਵਾਲੀ ਹਾਲਤ ਸੀ ਨਾ ਜੰਮਣ ਮਰਨ ਦੀ, ਸਾਰੀ ਮਾਰਨ ਚੱਕ ਦਿੱਤੀ, ਮੇਟ ਦਿੱਤੀ।
ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ।
ਨੇਤਰਾਂ 'ਚ ਵੀਰੋ ਪ੍ਰੇਮ ਲੱਗਾ ਹੋਇਆ ਹੈ। ਆ ਬੀਬੀ ਜੀ ਬੱਚੇ ਨੂੰ ਪਰੇ ਲੈ ਜਾਓ, ਥੋੜ੍ਹਾ ਚੀਚੀ ਆਏ।
ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ।
ਨੇਤਰਾਂ ਕਰਕੇ ਸਾਡੇ ਅੰਦਰ ਵੀਰੋ ਪ੍ਰੇਮ ਹੈ ਕਿ ਦੇਖੀਏ ਆਪਣੇ ਸੁਆਮੀ ਅਕਾਲ ਪੁਰਖ ਪ੍ਰਭੂ ਦੇ ਤਾਈਂ, ਤੇ ਰਸਨਾ 'ਚ ਪਿਆਰ ਹੈ, ਮਹਾਰਾਜ ਦੇ ਨਾਮ ਦਾ ਹੀ ਕਥਨ ਕਰਦੇ ਰਹੀਏ।
ਰਸਨਾ ਨਾਮ ਵਖਾਨੀ। ਸਰਵਣੀ Kirtan ਸੁਨੋ ਦਿਨ ਰਾਤੀ।
ਕੰਨਾਂ ਨਾਲ ਮਹਾਰਾਜ ਆਪਦਾ Kirtan ਰਾਤ ਦਿਨੇ ਸੁਣਦੇ ਰਹੀਏ, ਐਸੀ ਪ੍ਰੀਤ ਬਖਸ਼ੋ।
ਹਿਰਦੈ ਹਰ ਹਰ ਭਾਨੀ।
ਹਿਰਦੇ 'ਚ ਵੀ ਮਹਾਰਾਜ ਆਪਦਾ ਨਾਮ ਹੀ ਸਾਨੂੰ ਭਾਉਂਦਾ ਹੈ।
ਪੰਚ ਜਨਾ ਗੁਰ ਵਸਗਤ ਆਣੇ।
ਇਹ ਜਿਹੜੇ ਪੰਜੇ ਗਿਆਨ ਇੰਦਰੇ ਸੀ, ਪੰਜੇ ਸ਼ਬਦ ਸਪਰਸ਼ ਰੂਪ ਰਸ ਗੰਧ ਸੀ, ਪੰਜੇ ਕਾਮ ਆਦਿਕ ਸੀ, ਸਾਰਿਆਂ ਦੀ ਜਿਹੜੀ ਗਤੀ ਚਾਲ ਸੀ ਵਸ ਲਿਆਤੀ ਮਹਾਰਾਜ ਨੇ।
ਤਉ ਉਨ ਮਨ ਨਾਮ ਲਗਾਨੀ।
ਉਦੋਂ ਉਹਨਾਂ ਦਾ ਮਨ ਉਲਟ ਕੇ ਮਹਾਰਾਜ ਦੇ ਨਾਮ ਦੇ ਰਾਹ 'ਚ ਲੱਗ ਗਿਆ। ਉਹਨਾਂ ਮਨ ਤੁਰਿਆ ਵਿੱਚ ਨਾਮ ਕਰਕੇ ਬਿਰਤੀ ਲੱਗ ਗਈ ਹੈ।
ਜਨ ਨਾਨਕ ਹਰ ਕਿਰਪਾ ਧਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਹਰ ਰਾਮੈ ਨਾਮ ਸਮਾਨੀ।
ਹਰੀ ਜੋ ਰਮਿਆ ਹੋਇਆ ਰਾਮ ਹੈ, ਤਿਸ ਦੇ ਨਾਮ ਵਿੱਚ ਬਿਰਤੀ ਸਮਾ ਗਈ, ਲੀਨ ਹੋ ਗਈ ਹੈ।
ਸਾਰਗ ਮਹੱਲਾ ਚੌਥਾ। ਜਪ ਮਨ ਰਾਮ ਨਾਮ ਪੜ ਸਾਰ।
ਹਜ਼ੂਰ ਫਰਮਾਉਂਦੇ ਹੈ ਮੇਰੇ ਮਨਾਂ ਜੇ ਜਾਪ ਕਰਨਾ ਤਾਂ ਵੀ ਮਹਾਰਾਜ ਦੇ ਨਾਮ ਦਾ ਕਰ, ਜੇ ਤੂੰ ਪੜ੍ਹਾਈ ਪੜ੍ਹਨੀ ਹੈ ਤਾਂ ਸਾਰ ਰੂਪ ਦੀ ਇਹੋ ਹੀ ਪੜ੍ਹਾਈ ਪੜ੍ਹ, ਜਿਹੜਾ ਮਹਾਰਾਜ ਦਾ ਨਾਮ ਜਪਣਾ ਹੈ, ਇਹੋ ਹੀ ਸ੍ਰੇਸ਼ਟ ਪੜ੍ਹਨਾ ਹੈ।
ਰਾਮ ਨਾਮ ਬਿਨ ਰਾਮ ਨਾਮ ਬਿਨ ਥਿਰ ਨਹੀਂ ਕੋਈ।
ਮਹਾਰਾਜ ਦੇ ਨਾਮ ਤੋਂ ਬਿਨਾਂ ਕੋਈ ਅਚਲ ਰਹਿਣ ਵਾਲਾ ਪਦਾਰਥ ਨਹੀਂ ਹੈ।
ਹੋਰ ਨਿਹਫਲ ਸਭ ਵਿਸਥਾਰ।
ਜਿੰਨੇ ਵਿਸਤਾਰ ਫਲਾਵਟਾਂ ਕਰਨੀਆਂ ਸਾਰੀਆਂ ਨਿਸਫਲ ਹੈ, ਸਫਲੀ ਕੋਈ ਨਹੀਂ ਹੈ।
ਰਹਾਉ ਕਿਆ ਲੀਜੈ ਕਿਆ ਤਜੀਐ ਬਉਰੇ।
ਹੇ ਬੰਦਿਆ, ਇੱਥੋਂ ਪਦਾਰਥ ਕਿਹੜਾ ਲੈ ਕੇ ਚੱਲੇਗਾ, ਕਿਹੜੀ ਚੀਜ਼ ਦੇ ਤਿਆਗ ਦਾ ਹੰਕਾਰ ਕਰੇਗਾ ਕਿ ਮੈਂ ਆਹ ਛੱਡ ਚੱਲਿਆ, ਕਿਹੜੀ ਚੀਜ਼ ਗ੍ਰਹਿਣ ਕਰੀਏ, ਕਿਹੜੀ ਲਿਜਾਣੀ ਹੈ ਇੱਥੋਂ
ਜੋ ਦੀਸੈ ਸੋ ਛਾਰ।
ਤੇ ਕਿਹੜੀ ਚੀਜ਼ ਨੂੰ ਛੱਡ ਕੇ ਜਾਣਾ ਹੈ। ਇਸ ਕਰਕੇ ਨਾ ਤਾਂ ਗ੍ਰਹਿਣ ਦੀ ਇੱਛਾ ਰੱਖ, ਨਾ ਤਿਆਗ ਦਾ ਹੰਕਾਰ ਕਰ। ਜੋ ਕੁਝ ਦਿਸ ਰਿਹਾ ਹੈ
ਜੋ ਦੀਸੈ ਸੋ ਛਾਰ।
ਸੋ ਸੁਆਹ ਹੋ ਜਾਣ ਵਾਲਾ, ਨਾਸ ਹੋ ਜਾਣਾ ਕਾਲ ਰੂਪੀ ਅੱਗ ਦੇ ਨਾਲ। ਕਿਆ ਲੀਜੈ, ਕਿਹੜੇ ਸਕਾਮ ਕਰਮਾਂ ਨੂੰ ਨਾਲ ਲਿਜਾਏਗਾ, ਕਿਹੜਿਆਂ ਨੂੰ ਤਜੇਗਾ। ਸੋ ਨਖਿੱਧ ਕਰਮਾਂ ਦਾ ਤਿਆਗ ਕਰ, ਲੈਣੇ ਯੋਗ ਪਰਮੇਸ਼ਰ ਦਾ ਨਾਮ ਹੈ, ਗ੍ਰਹਿਣ ਕਰ ਲੈ।
ਜੋ ਦੀਸੈ ਸੋ ਛਾਰ।
ਜੋ ਦਿਸ ਰਿਹਾ ਨਾਸਵੰਤ ਹੈ, ਕਿਸੇ ਪਦਾਰਥ 'ਚ ਮੋਹ ਨਾ ਕਰ।
ਜਿਸ ਵਿਖਿਆ ਕਉ ਤੁਮ ਆਪਣੀ ਕਰ ਜਾਣੋ।
ਜਿਸ ਵਿਖਿਆ ਮਾਇਆ ਨੂੰ ਤੂੰ ਆਪਣੀ ਕਰਕੇ ਜਾਣੀ ਬੈਠਾ, ਮੰਨੀ ਬੈਠਾ ਹੈ,
ਸਾ ਛਾੜ ਜਾਹੋ ਸਿਰ ਭਾਰ।
ਇਹ ਛੱਡ ਕੇ ਚਲਿਆ ਜਾਏਗਾ। ਜਿਨ੍ਹਾਂ ਨੂੰ ਲੁੱਟ ਕੁੱਟ ਕੇ ਤੈਂ ਇਕੱਠੀ ਕੀਤੀ ਹੈ, ਉਹਨਾਂ ਦਾ ਕਿਸੇ ਨੂੰ ਮਾਰਿਆ ਹੈ, ਕਿਸੇ ਨੂੰ ਖੋਇਆ ਹੈ, ਕਿਸੇ ਗਰੀਬ ਮਾਰ ਕੀਤੀ ਹੈ, ਉਹ ਸਿਰ 'ਤੇ ਤੇਰੇ ਭਾਰ ਚੜ੍ਹਿਆ ਰਹੇਗਾ। ਸਿਰ ਭਾਰ ਮਾਤਾ ਦੇ ਗਰਭ ਵਿੱਚ ਉਲਟਾ ਨਰਕ 'ਚ ਲਮਕਣਾ ਪਵੇਗਾ।
ਤਿਲ ਤਿਲ ਪਲ ਪਲ ਔਧ ਫੁਨ ਘਾਟੈ,
ਇਹ ਜਿਹੜਾ ਪਲ ਪਲ ਸਮੇਂ ਵਿੱਚੋਂ ਤਿਲ ਤਿਲ ਜਿੰਨਾ ਰੱਤੀ ਰੱਤੀ ਸਮਾਂ ਗੁਜ਼ਰਦਾ ਹੈ, ਇਹ ਪੁਨ੍ਹਾਂ ਉਮਰ ਹੀ ਘਟਦੀ ਜਾ ਰਹੀ ਹੈ।
ਬੂਝ ਨਾ ਸਕੈ ਗਵਾਰ।
ਐਡਾ ਸਮਝੋ ਹੈ, ਮਿੰਟ ਸਕਿੰਟ ਜਿਹੜੇ ਗੁਜ਼ਰਦੇ ਜਾਂਦੇ ਹੈ, ਇਹ ਸਮਝ ਨਹੀਂ ਸਕਦਾ ਕਿ ਮੇਰੀ ਉਮਰ ਹੀ ਘਟਦੀ ਜਾਂਦੀ ਹੈ।
ਸੋ ਕਿਛ ਕਰੈ ਜੇ ਸਾਥ ਨਾ ਚਾਲੈ,
ਉਹ ਇਹ ਜੀਵ ਕਰਦਾ ਰਹਿੰਦਾ ਜਿਹੜਾ ਪਦਾਰਥ ਨਾਲ ਨਹੀਂ ਜਾਣਾ।
ਇਹੋ ਸਾਕਤ ਕਾ ਆਚਾਰ।
ਇਹ ਸਾਕਤ ਪੁਰਖ ਦਾ ਇਹੋ ਜਿਹੀ ਕਰਤੂਤ ਹੈ ਨਾ, ਕਰਮ ਹੈ ਨਾ।
ਸੰਤ ਜਨਾ ਕੈ ਸੰਗ ਮਿਲ ਬਉਰੇ,
ਹੇ ਕਮਲਿਆ, ਸਾਧ ਸੰਗਤ ਦੇ ਨਾਲ ਮਿਲਣਾ ਕਰ,
ਤਉ ਪਾਵਹਿ ਮੋਖ ਦੁਆਰ।
ਤਾਂ ਭਾਈ ਦੁਆਰ ਸੰਸਾਰ ਤੋਂ ਮੁਕਤੀ ਪਾ ਲਵੇਂਗਾ।
ਬਿਨ ਸਤ ਬਿਨ ਬਿਨ ਸਤ ਸੰਗ ਸੁਖ ਕਿਨੈ ਨਾ ਪਾਇਆ,
ਸਤਸੰਗਤ ਕਰੀ ਤੋਂ ਬਗੈਰ ਵਾਹਿਗੁਰੂ ਦੀ ਪ੍ਰਾਪਤੀ ਦਾ ਸੁੱਖ ਕਿਸੇ ਨਹੀਂ ਪਾਇਆ ਹੈ।
ਜਾਇ ਪੁੱਛੋ ਵੇਦ ਵਿਚਾਰ।
ਜੇ ਸੰਸਾਰ ਤਾਂ ਵੇਦਾਂ ਦੇ ਵਿਚਾਰਨ ਵਾਲੇ ਪੰਡਤਾਂ ਨੂੰ ਪੁੱਛ ਲਓ, ਵਿਆਸ ਰਿਖੀ ਨੂੰ ਵੀ ਗਿਆਰਾਂ ਹਜ਼ਾਰ ਵਰਾ ਕਾਰਕਪਣੇ ਦਾ ਹੰਕਾਰ ਬਣਿਆ ਰਿਹਾ ਸੀ। ਜਦੋਂ ਨਾਰਦ ਮੁਨੀ ਦੀ ਸੰਗਤ ਕੀਤੀ, ਭਗਵੰਤ ਦੇ ਗੁਣਾਂ ਦਾ ਉਚਾਰਨ ਕੀਤਾ, ਤਾਂ ਸੁਖ ਪਾਇਆ ਸੀ। ਇਉਂ ਵੇਦਾਂ ਦੇ ਵਿਚਾਰਨ ਵਾਲੇ ਜੋ ਵਿਆਸ ਜੀ ਹੈ, ਉਹਨਾਂ ਨੂੰ ਵੇਦਾਂ ਦੇ ਵਿਚਾਰਨ ਵਾਲੇ ਬ੍ਰਹਮਾ ਆਦਿਕਾਂ ਦੇ ਜੋ ਵੇਦਾਂ ਨੂੰ ਪੜ੍ਹਨ ਵਾਲੇ ਆ, ਸਿਆਮ ਰਿਗਵੇਦ ਅਥਰਵਣ, ਉਹਨਾਂ ਵਿਦਵਾਨਾਂ ਨੂੰ ਪੁੱਛ ਲਓ। ਜੈਮਨ ਮੁਨੀ ਕਿਹਾ ਸੀ, ਮੈਂ ਜਿਹੜਾ ਹੈ ਅਕੇ ਮਾਇਆ ਗਿਆਨਵਾਨ ਨੂੰ ਕੁਛ ਨਹੀਂ ਕਰ ਸਕਦੀ। ਜਿਸ ਵੇਲੇ ਵਿਆਸ ਨੂੰ ਪਰਖਿਆ ਸੀ, ਫਿਰ ਮੱਟ ਵਿੱਚ ਹੀ ਲਮਕਦਾ ਸੀ। ਇਸ ਪ੍ਰਕਾਰ ਸੁਖ ਨਹੀਂ ਕਿਸੇ ਨੇ ਵੀ ਪਾਉਣਾ ਕੀਤਾ ਬਿਨ
ਬਿਨ ਸਤ ਸੰਗ ਸੁਖ ਕਿਨੈ ਨਾ ਪਾਇਆ,
ਸਤਸੰਗਤ ਕਰੀ ਤੋਂ ਬਗੈਰ ਸੁਖ ਨਹੀਂ ਕਿਸੇ ਨੇ ਪ੍ਰਾਪਤ ਕੀਤਾ ਹੈ।
ਜਾਇ ਪੁੱਛੋ ਵੇਦ ਵਿਚਾਰ।
ਇਉਂ ਵੇਦਾਂ ਦੇ ਵਿਚਾਰਨ ਵਾਲੇ ਗਿਆਨਵਾਨ ਜੈਮਨ ਮੁਨੀ ਆਦਿਕ ਵੀ ਜਿਹੜੇ ਭੁੱਲ ਗਏ ਸੀ, ਫਿਰ ਵਿਆਸ ਨੇ ਸਮਝਾਏ ਸੀ, ਉਹਨਾਂ ਨੂੰ ਪੁੱਛ ਕੇ ਵੇਖ ਲਓ, ਉਹਨਾਂ ਦੇ ਪੁਸਤਕਾਂ ਨੂੰ ਪੜ੍ਹ ਕੇ।
ਰਾਣਾ ਰਾਉ ਸਭੈ ਕੂਕ ਚਾਲੈ,
ਰਾਣੇ ਖਿਤਾਬ ਵਾਲੇ ਵੀ ਨਹੀਂ ਰਹਿਣੇ ਤੇ ਰਾਵ ਖਿਤਾਬ ਵਾਲੇ ਵੀ ਨਹੀਂ ਰਹਿਣੇ, ਰਾਜੇ ਟਿੱਕੇ ਤੇ ਰਾਣੇ ਆਦਿ ਕੋਈ ਨਹੀਂ ਰਹਿਣੇ ਹਨ।
ਝੂਠ ਛੋਟ ਜਾਏ ਪਾਸਾਰ।
ਜਿੰਨਾ ਪਸਾਰਾ ਸਾਰਾ ਝੂਠਾ ਹੈ, ਅੰਤ ਨੂੰ ਛੱਡ ਕੇ ਚਲੇ ਜਾਣਾ ਹੈ।
ਨਾਨਕ ਸੰਤ ਸਦਾ ਥਿਰ ਨਿਹਚਲ,
ਮਹਾਰਾਜ ਕਹਿੰਦੇ ਵਾਹਿਗੁਰੂ ਦੇ ਪਿਆਰੇ ਸੰਤ ਜਿਹੜੇ ਹੈ, ਉਹ ਸਦਾ ਅਚਲ ਰੂਪ ਵਾਹਿਗੁਰੂ 'ਚ ਮਿਲ ਕੇ ਸਦਾ ਸਥਿਤ ਹੁੰਦੇ ਹਨ।
ਜਿਨ ਰਾਮ ਨਾਮ ਆਧਾਰ।
ਉਹ ਸੰਤ ਕੌਣ ਹੈ? ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ, ਉਹ ਸਦਾ ਅਚਲ ਹਨ ਭਾਈ। ਜੇ ਅਚਲ ਰਹਿਣਾ ਤਾਂ ਮਹਾਰਾਜ ਦੇ ਨਾਮ ਦੀ ਓਟ ਲਓ, ਸਤਸੰਗਤ ਕਰੋ, ਇਹ ਜੀਵਨ ਮੁਕਤੀ ਆਨੰਦ ਮਾਣ ਕੇ ਲੋਕ ਸੁਖੀ ਪਰਲੋਕ ਸੁਹੇਲੇ ਇਸ ਪ੍ਰਕਾਰ ਹੋਵਾਂਗੇ। ਇਹ ਮਹਾਰਾਜ ਚੌਥੇ ਪਾਤਸ਼ਾਹ ਜੀ ਨੇ ਛੇ ਸ਼ਬਦ ਉਚਾਰਨ ਕੀਤੇ ਹਨ।
ਰਾਣਾ ਰਾਉ ਸਭੈ ਕੂ ਚਾਲੈ, ਝੂਠ ਛੋੜ ਜਾਏ ਪਾਸਾਰ। ਨਾਨਕ ਸੰਤ ਸਦਾ ਥਿਰ ਨਿਹਚਲ, ਜਿਨ ਰਾਮ ਨਾਮ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।